ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collection ਤੇ, ਜਿੱਥੇ ਤੁਸੀਂ ਡੇਲੀ ਹੀ ਬਹੁਤ ਹੀ ਪਿਆਰੇ ਪਿਆਰੇ, ਸੋਹਣੇ ਸੋਹਣੇ ਤੇ ਟਰੈਂਡੀ ਤੇ ਐਕਸਕਲੂਸਿਵ ਜਿਹੜੇ ਅੱਜ ਕੱਲ੍ਹ ਸੂਟ ਚੱਲ ਰਹੇ ਹੁੰਦੇ ਨੇ, ਡਿਜ਼ਾਈਨ ਸੋਹਣੇ ਸੋਹਣੇ ਦੇ ਨਾਲ ਸੂਟ ਵੇਖਦੇ ਹੋ। ਤੇ ਅੱਜ ਵੀ ਮੈਂ ਉਹ ਸੂਟ ਲੈ ਕੇ ਆਈ ਹਾਂ ਜਿਨ੍ਹਾਂ ਨੇ ਲਾਸਟ ਈਅਰ ਬਹੁਤ ਧਮਾਲ ਪਾਈ ਸੀ ਤੇ ਇਹ ਸੂਟ ਸਭ ਨੂੰ ਬਹੁਤ ਪਸੰਦ ਆਉਂਦੇ ਨੇ। ਇੱਕਦਮ ਪਾਰਟੀ ਵੇਅਰ ਸੂਟ ਨੇ ਤੇ ਸੈਕਿੰਡ ਇਹਨਾਂ ਦਾ ਪ੍ਰਾਈਸ ਬਹੁਤ ਹੀ ਅਫੋਰਡੇਬਲ ਜਿਹਾ ਹੁੰਦਾ। ਟੌਪ, ਦੁਪੱਟਾ, ਬਾਟਮ ਤਿੰਨੋਂ ਚੀਜ਼ਾਂ ਦਾ ਸੂਟ ਹੁੰਦਾ, ਟੌਪ ਬਾਟਮ ਦਾ ਨਹੀਂ ਹੁੰਦਾ ਕਿ ਦੁਪੱਟਾ ਫਿਰ ਤੋਂ ਅਲੱਗ ਤੋਂ ਬਾਏ ਕਰਨਾ ਪਏ। ਇਹ ਜਿਹੜੇ ਸੂਟ ਨੇ ਇਹ ਤੁਹਾਨੂੰ ਜੋਰਜੱਟ ਫੈਬਰਿਕ ਦੇ ਨਾਲ ਮਿਲਣਗੇ। ਇਹਨਾਂ ਦੇ ਵਿੱਚ ਤੁਹਾਨੂੰ ਜੋਰਜੱਟ ਦੀ ਸ਼ਰਟ, ਜੋਰਜੱਟ ਦਾ ਬਾਟਮ ਤੇ ਜੋਰਜੱਟ ਦੀ ਸ਼ਰਟ ਮਿਲੇਗੀ, ਜਿਹੜੇ ਕਿ 2.5-2.5 ਮੀਟਰ ਦੀ ਹੋਏਗੀ ਦੁਪੱਟਾ, ਸ਼ਰਟ ਐਂਡ ਬਾਟਮ, ਤੇ ਲੈਂਥ ਖੁੱਲ੍ਹੀ ਡੁੱਲੀ ਹੈ। ਘੇਰੇ 'ਤੇ ਤੁਹਾਨੂੰ ਕਢਾਈ ਮਿਲੇਗੀ, ਦੁਪੱਟੇ ਦੇ ਦੋ ਸਾਈਡਸ ਲੈਸ ਨਾਲ ਵਰਕ ਤੇ ਕਢਾਈ ਬਹੁਤ ਪਿਆਰੀ ਹੋਈ ਹੈ। ਕਲਰ ਆਪਸ਼ਨ ਇਹਦੇ ਵਿੱਚ ਕਾਫੀ ਨੇ ਤੇ ਪ੍ਰਾਈਸ ਇਹਦਾ 680 ਰੁਪਏ ਆ। 680 ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਵੀ ਬਾਏ ਕਰ ਸਕਦੇ ਹੋ ਜਿਹੜੇ ਕਿ ਪਹਿਲੇ ਚੱਲ ਰਹੇ ਨੇ ਜੋਰਜੱਟ ਦੀਆਂ ਕਲੈਕਸ਼ਨਾਂ ਵਾਲੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੀਆਂ ਕਲੈਕਸ਼ਨਾਂ ਬਹੁਤ ਪਿਆਰੀਆਂ ਨੇ। ਪਰਸਨਲੀ ਮੈਨੂੰ ਇਹਨਾਂ ਦੇ ਕਲਰ ਕੰਬੀਨੇਸ਼ਨ ਤੇ ਕੰਟਰਾਸਟ ਬਹੁਤ ਸੋਹਣੇ ਲੱਗੇ ਨੇ ਤੇ ਇਹਨਾਂ ਵਿੱਚ ਤੁਹਾਨੂੰ ਜਿਹੜਾ ਸ਼ਰਟ ਤੇ ਦਾ ਪ੍ਰਿੰਟ ਹੈ ਡਿਫਰੈਂਟ ਮਿਲੇਗਾ, ਬਟ ਦੁਪੱਟੇ ਐਂਡ ਜਿਹੜਾ ਬਾਟਮ ਦਾ ਸੇਮ ਕਲਰ ਵਿੱਚ ਮਿਲੇਗਾ। ਦੁਪੱਟੇ ਦੇ ਚਾਰੋਂ ਸਾਈਡ 'ਤੇ ਕਢਾਈ ਹੋਈ ਹੈ, ਵਿੱਚ ਵੀ ਕਢਾਈ ਹੈ ਤੇ ਦੁਪੱਟਾ ਆਲ ਓਵਰ ਹੀ ਕਢਾਈ ਦੇ ਨਾਲ ਆਏਗਾ, ਐਮਬਰੋਇਡਰਡ ਦੁਪੱਟਾ। ਇਹਦੇ ਵਿੱਚ ਆਪਸ਼ਨਸ ਹੁਣ ਹੋਰ ਅਪਡੇਟ ਹੋ ਰਹੀਆਂ ਨੇ ਕਿਉਂਕਿ ਕਸਟਮਰ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰ ਰਹੇ ਸੀ, ਇਸ ਲਈ ਫਿਰ ਹੁਣ ਉਹਨਾਂ ਦੀ ਡਿਮਾਂਡ ਦੇ ਵਿੱਚ ਹੋਰ ਆਪਸ਼ਨਾਂ, ਹੋਰ ਕਲਰ ਕੰਬੀਨੇਸ਼ਨ, ਹੋਰ ਕਲਰ ਜਿਹੜੇ ਐਡ ਕਰ ਦਿੱਤੇ ਨੇ ਤਾਂ ਕਿ ਕਸਟਮਰ ਦੇਖਣਗੇ ਅੱਜ ਕੱਲ੍ਹ ਕਿਵੇਂ ਦੇ ਕਲਰ ਜਿਹੜੇ ਨੇ ਉਹ ਟਰੈਂਡ ਕਰ ਰਹੇ ਨੇ। ਬਾਕੀ ਅਗਰ ਕੋਈ ਕੁਐਰੀ ਹੈ ਕਿਸੇ ਵੀ ਸੂਟ ਦੇ ਰਿਗਾਰਡਿੰਗ ਦਾ ਨੰਬਰ ਐਡਡ ਹੈ, ਤੁਸੀਂ ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਪ੍ਰਾਈਸ ਹਮੇਸ਼ਾ ਮੇਰੇ ਅਫੋਰਡੇਬਲ ਹੁੰਦੇ ਨੇ ਤੇ ਫ੍ਰੀ ਸ਼ਿਪਿੰਗ ਚਾਰਜਸ ਹੈ ਅੱਜ ਦੀ ਕਲੈਕਸ਼ਨਾਂ ਦੇ ਵਿੱਚ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਕਲੈਕਸ਼ਨਾਂ ਸੋਹਣੀਆਂ ਲੱਗੀਆਂ, ਸੂਟ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.